ਪੜ੍ਹਿਆ ਹੈ ਨਹੀਂ ਜਾਣੀ?
ਨਾ।
ਜਮਾ ਨਹੀਂ ਪੜ੍ਹਿਆ?
ਨਾ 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 ਨਾ।
ਤੇ ਨੰਬਰ ਕਿੰਨੇ ਆ ਤੇਰੇ ਕੋਲ ਡਾਇਰੀ 'ਚ?
ਸੌ। ਇਹ ਤਾਂ ਬਾਹਲੇ ਆ, ਇੰਨੀਆਂ ਕਾਪੀਆਂ ਘਰੇ ਪਈਆਂ। ਭਲਾ ਪੰਜਾਬ ਦਾ ਨੰਬਰ ਲੈ ਲਾ,
ਠੀਕ ਹੈ, ਠੀਕ ਹੈ।
ਹੂੰ।
ਇਹ 'ਚ ਕੀ ਖਾਸੀਅਤ ਦੱਸ, ਕੀ ਆ ਗੱਲਬਾਤ ਇਹਦੇ 'ਚ?
ਦੱਸ ਦਿਓ ਜੋ।
ਡਾਇਰੀ ਦੇ ਉੱਤੇ ਨੰਬਰ ਲਿਖੇ ਹੋਏ ਨੇ ਤੇ ਨਾਲ ਹੂੰ।
ਹਾਂ, ਮੈਂ ਅਣ ਅਨਪੜ੍ਹ ਬੰਦਾ ਹਾਂ, ਮੈਂ ਦੱਸਣਾ ਵੀ ਫਲਾਨੇ ਦਾ ਫਲਾਨੇ ਦਾ, ਨਿਸ਼ਾਨੀਆਂ ਲਾਈਆਂ, ਨਿਸ਼ਾਨੀਆਂ ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਨੇ ਬੰਦੇ ਦਾ।
ਅੱਛਾ, ਠੀਕ ਹੈ।
ਅੱਛਾ।
ਹੂੰ।
ਲੈ ਦੇਖੀਏ ਨਿਸ਼ਾਨੀਆਂ ਕਈਆਂ ਜਿਹੀਆਂ ਲਾਈਆਂ ਨੇ।
ਚੱਲ ਹੁਣ ਦੱਸੀ ਚ ਬੋਲੀ ਚੱਲ।
ਆ ਥੱਲੇ ਹਾਥੀ ਜਗੀ ਸੱਪ ਹੈ ਬਾਪੂ।
ਸੰਤ ਰਾਮ ਹਾਥੀ,
ਹੈਂ?
ਹੈਂ?
ਸੰਤ ਰਾਮ
ਹਾਂ
ਅੱਛਾ, ਹਾਂ।
ਹਾਥੀ ਬਹੁਜਨ ਦਾ।
ਹਾਂ, ਠੀਕ ਹੈ।
ਅੱਛਾ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਹੂੰ। ਠੀਕ ਹੈ, ਇੱਧਰ ਆ ਜਾ।
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ,
ਹਾਂ ਹਾਂ
ਹਾਂ
ਪੈਸੇ ਕੱਢਦਾ।
ਹਾਂ,
ਹਾਂ।
ਆ ਏਟੀਐਮ ਆ ਗੂਠੇ ਵਾਲਾ।
ਠੀਕ ਹੈ,
ਆ ਮੇਰੀ ਆਪਦੀ ਕੁੜੀ ਖੜੀ ਮੇਲੋ, ਆ ਪੜ੍ਹ ਲਓ।
ਠੀਕ ਹੈ।
ਆ ਮੇਰਾ ਦੋਹਤਾ
ਹਾਂ
ਹਾਂ ਹਾਂ ਹਾਂ।
ਲੱਖਾ, ਆਵੇ ਲਿਖਿਆ ਵੀ ਹੈ।
ਹਾਂ।
ਆਹ
ਆ ਇਹ ਨਾਈ ਦਾ ਰਾਜੂ ਨਾਈ ਕੈਂਚੀ।
ਹੂੰ, ਰਾਜੂ ਲਿਖਿਆ ਜੀ।
ਕੈਂਚੀ।
ਹਾਂ
ਅੱਛਾ।
ਆ ਮੇਰੀ ਸਾਲੀ ਹੈ ਨਾਗੇ ਸਰਾਂ
ਹੂੰ
ਹਾਂ।
ਪਾਸ਼ੋ, ਆ ਵੀ ਲਿਖਿਆ ਪਿਆ।
ਅੱਛਾ।
ਹਾਂ
ਫੋਟੋ ਦਾਦਾ ਕਹਿੰਦਾ ਸਾਲੀ ਦਾ।
ਮਿੰਦਾ ਆ ਛਿੰਦਾ ਮੈਂਬਰ,
ਹੂੰ
ਅੱਛਾ।
ਸੁੱਖਾ ਸਰਪੰਚ
ਹੂੰ।
ਅੱਛਾ।
ਹੁਣ ਦਾ ਜਿਹੜਾ ਹੋਣ ਵਾਲਾ।
ਹਾਂ।
ਠੀਕ ਆ ਬਾਈ, ਲਵੀ ਬੈਠਾ
ਹਾਂ, ਇਹਨਾਂ ਦਾ ਨਿਸ਼ਾਨ ਸੀ,
ਆ ਬੈਠਾ ਬਾਈ ਕੋਲ।
ਤੇਰਾ ਹੀ ਆ ਬਾਈ ਨੰਬਰ।
ਹਾਂ ਹਾਂ ਹਾਂ, ਆਪਣੇ
ਇਹਨਾਂ ਦਾ ਨਿਸ਼ਾਨ ਸੀ ਟਰੈਕਟਰ।
ਅੱਛਾ, ਟਰੈਕਟਰ ਹੀ ਛਾਪ ਲਿਆ।
ਅੱਛਾ, ਵੋਟਾਂ ਵੇਲੇ।
ਹੂੰ। ਆ ਹੈਗਾ ਅਮਰਜੀਤ ਫੌਜੀ,
ਹੂੰ
ਹਾਂ।
ਆ ਵੀ ਲਿਖਿਆ ਪਿਆ। ਜੀਤਾ ਫੌਜੀ, ਦੋਏ ਭਰਾ।
ਹੂੰ।
ਅੱਛਾ।
ਆ ਵੱਡਾ, ਆ ਛੋਟਾ, ਇਹ ਛੁੱਟ- ਇਹ ਪਿਲਸਣ ਆ ਗਿਆ, ਆ ਆਇਆ ਨਹੀਂ।
ਹਾਂ
ਇਹ ਵੱਡਾ, ਇਹਦੇ ਦੋ ਪਿਸਤੌਲ ਆ, ਉਹ ਨਿੱਕਾ, ਉਹਦੇ ਇੱਕ ਆ।
ਬਤੌਲਾ
ਠੀਕ ਹੈ।
ਹੂੰ। ਆ ਨੰਬਰ ਹੈ ਨਿੱਕੀ ਬੱਧਣੀ ਦਾ, ਕੁਲਵੰਤ ਫੌਜੀ
ਹਾਂ ਹਾਂ,
ਹਾਂ ਹਾਂ।
ਪਿਸਤੌਲ।
ਠੀਕ ਹੈ।
ਅੱਛਾ, ਪਿਸਤੌਲ ਛਾਪਿਆ ਹੋਇਆ।
ਹਾਂ, ਆਵੇ ਨਾਂ ਵੀ ਲਿਖਿਆ ਪਿਆ।
ਨਾਮ ਜਾਣੀ ਬਾਪੂ ਨੂੰ ਊਂ ਪਤਾ ਵੀ ਇੱਥੇ ਲਿਖਿਆ ਪਿਆ, ਊਂ
ਹੂੰ
ਹਾਂ,
ਸਿਮਲਾ, ਸਿਮਲਾ ਭੱਟੀ,
ਪੜ੍ਹਨਾ ਨਹੀਂ ਆਉਂਦਾ। ਹੂੰ।
ਹੂੰ।
ਇਹ ਵੀ ਗਾਉਣ ਵਜਾਉਣ ਦਾ ਪਹਿਲਾਂ ਨੈਟ ਨੁੱਟ ਤੇ ਪਾਉਂਦਾ ਹੁੰਦਾ ਸੀ ਇੱਥੋਂ ਦਾ।
ਅੱਛਾ, ਆ ਨਾਲ ਉਹ ਛਾਪੀ ਹੋਈ ਆ।
ਅੱਛਾ,
ਇਹ ਤੂੰਬੀ
ਅੱਛਾ।
ਠੀਕ ਹੈ, ਬਣਾ ਲੈਂਦਾ ਹੋਰ ਨਹੀਂ।
ਬੰਦਾ ਕਿ ਕੋਈ ਬੁੜੀ ਬਣਾਵਾਂਗੇ।
ਠੀਕ
ਆ ਚਚਿੰਦਰ ਡੈਰੀ ਵਾਲਾ, ਦੋ ਡਰਮ ਦੁੱਧ ਵਾਲੇ ਪਏ ਆ।
ਹੈ। ਠੀਕ ਹੈ।
ਆ ਰੇੜਮਾ ਉਹ ਦਰਿਆ ਤੇ
ਹਾਂ।
ਹਾਂ।
ਰਾਜ ਹੈਗਾ, ਇਹਦਾ ਨਾਂ ਰਾਜਾ,
ਹੂੰ।
ਹੂੰ।
ਰੇੜੀ ਬਾਈ ਦੱਸ ਦੇਣਾ ਦੱਸੀ
ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ
ਅੱਛਾ।
ਠੀਕ ਹੈ।
ਸਾਹਿਬ।
ਹੂੰ
ਅੱਛਾ।
ਬਲਵੀਰ ਫੌਜੀ,
ਹੂੰ
ਹਾਂ।
ਆ ਰਫਲ ਹੈ,
ਹੂੰ।
ਅੱਛਾ।
ਆ ਉਹਦਾ ਨਾਂ ਹੈ।
ਅੱਛਾ,
ਆ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਆਂਦੇ ਸੀ, ਆ ਬਿੱਲੀ ਆ, ਮੋਗੇ ਰਹਿੰਦੀ, ਆਵੇ ਉਹਦਾ ਨਾਂ।
ਠੀਕ ਹੈ।
ਬਿੱਲੀ ਛਾਪੀ ਹੋਈ ਆ। ਬਿੱਲੀ ਛਾਪੀ ਹੋਈ ਆ।
ਹੂੰ। ਆ ਨਰੇਗਾ ਦਾ ਨੰਬਰ ਆ।
ਹੂੰ
ਹੂੰ।
ਆ ਮਾਸਟਰ ਰੋਲ ਆ, ਪੈਨ ਆ।
ਹੂੰ।
ਅੱਛਾ।
ਇਹ ਨਿੰਮਾ ਨਿਰਮਲ, ਆ ਵੀ ਲਿਖਿਆ ਪਿਆ, ਲਿਖਿਆ
ਹੂੰ
ਠੀਕ ਹੈ,
ਨਾ।
ਹੂੰ।
ਹਾਂ ਲਿਖਿਆ ਹੋਇਆ ਜੀ।
ਵੀ ਲਿਖੇ ਤਾਂ ਤੇਰੇ ਨਹੀਂ ਜਾਣੀ, ਤੂੰ ਤਾਂ ਨਿਸ਼ਾਨੀ ਵੀ ਦੱਸਿਆ ਕਰਨਾ।
ਹਾਂ ਹਾਂ।
ਜੱਗਾ ਰੋਡੇ, ਜੱਗਾ ਰੋਡ ਉਹ ਕਰਦਾ ਇਹਦਾ ਮੂਵੀ ਦਾ ਕੰਮ।
ਜੱਗਾ ਰੋਡੀ ਕੀ ਕਰਦਾ ਹੈ? ਠੀਕ ਹੈ।
ਆਹ ਦੁਕਾਨ
ਅੱਛਾ, ਕੈਮਰਾ। ਹਾਂ।
ਹਾਂ।
ਬਾਗੇ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ।
ਠੀਕ ਹੈ।
ਆ ਮੇਰੇ ਸਾਲੇ ਦਾ ਮੁੰਡਾ, ਇਹ ਨਾਈ ਦਾ ਕੰਮ ਕਰਦਾ,
ਹੂੰ। ਅੱਛਾ ਜੀ।
ਹੂੰ।
ਕੈਂਚੀ ਉਸ ਤਰ੍ਹਾਂ।
ਅੱਛਾ।
ਜੇ ਕੋਈ ਨੰਬਰ ਦੀ ਸ਼ੱਕ ਹੋਵੇ ਫੋਨ ਵੀ ਕਰਾ, ਗੱਲ ਵੀ ਕਰਾ ਦੂੰਗਾ।
ਹੂੰ। ਅੱਛਾ।
ਆਹ ਸਾਡੇ ਪਿੰਡ ਦਾ ਕੋਨੂੰ ਕੈਂਚੀਆਂ ਵਾਲੇ ਆਂਦੇ ਸੀ ਪੱਪੂ,
ਹਾਂ।
ਹਾਂ।
ਆਹ ਕੈਂਚੀ ਪਈ। ਆਹ ਰੌਕਿਆਂ ਦਾ ਨੰਬਰ ਆ ਅਮਰਾ, ਇਹ ਟਰੈਕਟਰਾਂ ਦਾ ਥੌੜੇ।
ਕਿਆ ਸਭ।
ਅੱਛਾ।
ਅੱਛਾ, ਮਿਸਤਰੀ ਹੈ।
ਆਹ ਕਣਕ ਵੰਡਣ ਵਾਲਿਆਂ ਦਾ ਕੰਮ ਆ ਬੁੱਸ ਵਾਲੇ ਵਾਲੇ ਦਾ ਛਿੰਦਾ,
ਹੂੰ।
ਹਾਂ।
ਉਹ ਕੱਪ ਮਾਸਟਰ ਰੋਲ ਜਿਹਦੇ ਤੇ ਲਿਖਾਈ ਕਰਦਾ।
ਅੱਛਾ। ਹਾਂ।
ਠੀਕ ਹੈ।
ਆਹ ਥਰਾਜ ਦੇ ਹੈਗੇ ਗੱਡੀਆਂ ਵਾਲੇ
ਹੂੰ।
ਅੱਛਾ।
ਮੇਰੇ ਯਾਰ ਆ, ਜਿਹੜੇ ਬੱਠਲ ਜੇ ਵੇਚ ਦਿੰਦੇ ਆ।
ਹਾਂ।
ਕੈਂਚੀ ਪਈ ਆ,
ਹਾਂ।
ਹਾਂ।
ਆਹ ਥੌੜਾ ਪਿਆ, ਕੈਂਚੀ ਪਈ ਆ।
ਹਾਂ।
ਕੋਸਾ ਬੱਠਲ ਜੇ ਬਣਾਏ ਪਏ ਨੇ।
ਆ ਬੱਠਲ ਜੇ ਨੇ।
ਇਹ ਬੱਠਲ ਵਾਲਾ ਫਿਰ ਉਹ ਪਲਾਸਟਿਕ ਦੇ।
ਠੀਕ ਹੈ।
ਆਹ ਸਾਡੇ ਪਿੰਡ ਦਾ ਬੰਦਾ ਭਾਈ ਕੇ ਵਾੜੇ ਰਹਿੰਦਾ,
ਹੂੰ।
ਹਾਂ।
ਮਹਿਰਿਆਂ ਦਾ।
ਹੂੰ।
ਹਾਂ।
ਆਹ ਬੋਕੀ ਜਿਹੜੀ ਬੋਰ ਚ ਮਾਰਦੇ ਆਪਾਂ।
ਅੱਛਾ,
ਠੀਕ ਹੈ, ਉਹ ਸੱਪੀ ਹੈ।
ਆਵੇ ਹਾਂ,
ਉਹ ਤਾਰ ਹੈ ਤਾਂ ਥੱਲੇ ਬੋਕੀ ਹੈ। ਠੀਕ ਹੈ।
ਵਾਲ ਖਾਂਦੀ ਆ ਤਾਰ।
ਆਹ ਇੱਕ ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਆਇਆ ਦੇਬੋ। ਆਵੇ ਦੇਬੋ, ਆਵੇ ਖੜੀ,
ਹੈਂ, ਦਿਖਾਈ ਮੜੀ ਦੇਬੋ ਦੁਬਾਰਾ ਦਿਖਾ।
ਆਵੇ।
ਠੀਕ ਹੈ।
ਅੱਛਾ, ਬਾਂਹ ਐ ਕਰੀ ਹੋਈ, ਠੀਕ ਆ।
ਟੇਢੀ ਜਿਹੀ ਕਰੀ ਖੜੀ ਆ।
ਠੀਕ ਹੈ।
ਆ ਬਹਾਦਰ,
ਹਾਂ।
ਹਾਂ।
ਇਹਦੀ ਗੋਭੀ ਲਾਈ ਸੀ, ਆ ਗੋਭੀ ਦਾ ਫੁੱਲ ਹੀ ਆ।
ਠੀਕ ਹੈ।
ਆਵੇ
ਹਾਂ।
ਆ ਗਾਗੀ
ਹਾਂ।
ਹਾਂ।
ਮੇਰੇ ਖੇਤ ਦਾ ਗੁਆਂਢੀ ਆਪਣੇ ਦਾ ਉੱਥੇ ਦਾ,
ਹਾਂ।
ਹਾਂ।
ਉਹਨਾਂ ਕੋਲੇ ਬੱਕਰੀਆਂ ਸੀ। ਆ ਬੱਕਰੀ ਖੜੀ ਹੈ।
ਅੱਛਾ, ਬੱਕਰੀ ਹੈ। ਠੀਕ।
ਕਾਰਾ ਪੰਜ ਗਰਾਈ
ਹੂੰ।
ਹੂੰ।
ਮਸ਼ੀਨ ਇਹਦੇ ਕੋਲੇ ਵੱਡੀ।
ਹੂੰ।
ਅੱਛਾ।
ਆ ਥੌੜਾ ਪਲਾਸ ਪਿਆ।
ਹੂੰ।
ਅੱਛਾ।
ਆ ਹੈਗਾ ਲੱਖਾ, ਲੱਖਾ ਹੀ ਹੈ
ਹੂੰ।
ਹੂੰ, ਹਾਥੀ ਵਾਲਾ।
ਹਾਂ, ਹਾਥੀ ਵਾਲਾ ਜੀ।
ਹਾਥੀ, ਇਹ ਵੀ ਸਾਡੇ ਪਿੰਡ ਦਾ।
ਅੱਛਾ, ਉਹ ਸਾਪਿਆ ਹੋਇਆ ਦੇਖਾਂ।
ਛੋਟਾ ਹਾਥੀ।
ਹੂੰ ਆ ਸਕੂਟਰੀਆਂ ਵਾਲੇ ਦਾ ਨੰਬਰ ਆ, ਪੇਚਕਸ ਤੇ ਆ ਚਾਬੀ। ਹੁਣ ਮੈਨੂੰ ਪੜ੍ਹਨਾ ਨਹੀਂ ਆਉਂਦਾ ਮੈਨੂੰ।
ਅੱਛਾ।
ਆ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਹੁੰਦੇ ਸੱਪ ਹੀ ਹੁੰਦੇ ਆ ਉਹ। ਆ ਵੇ, ਆ ਨੰਬਰ ਹੈ ਜਲਾਲਾਬਾਦ ਦਾ ਸਵਰਨਾ, ਸਪੀਕਰ ਸੀ ਉਹਦੇ ਕੋਲੇ।
ਹੂੰ। ਅੱਛਾ, ਆਹ ਰੇਡੂਆ ਸੱਪ ਹੈ।
ਆ ਹਾਂ, ਆ ਆ ਬੈਟਰੀ ਪਈ ਆ, ਉਹ ਤੂ ਤੂ ਜਿਹਾ ਪਿਆ।
ਕੋਠੇ ਤੇ ਸਪੀਕਰ ਲਾਈ ਰੱਖਣਾ।
ਹੂੰ ਆ ਨੰਬਰ ਦਵਾਈਆਂ ਵਾਲੇ ਦਾ।
ਹੂੰ।
ਅੱਛਾ।
ਮੈਡੀਸਨ।
ਆ ਨੰਬਰ ਫੇਰ ਹਾਥੀ ਵਾਲੇ ਦਾ।
ਹੂੰ।
ਠੀਕ ਹੈ।
ਆ ਨੰਬਰ ਹਮੋਰ ਦਾ, ਘੁਮਿਆਰਾਂ ਦੇ ਮੁੰਡੇ ਦਾ
ਹੂੰ।
ਹੂੰ।
ਹੈ, ਮੋਗੇ ਦਾ, ਹਮੋਰ ਰਹਿੰਦਾ
ਹੂੰ।
ਇਹ ਕੀ ਬਣਾਉਂਦਾ ਹੈ?
ਸੀ ਸੀ।
ਠੀਕ ਹੈ।
ਆ ਮੇਰੇ ਭਾਣਜੇ ਦਾ ਨੰਬਰ ਹੈ, ਨਿੱਕੀ ਵੱਡੀ ਵਧਣੀ ਤੋਂ।
ਹੂੰ। ਹੂੰ।
ਹੂੰ।
ਇਹ ਸਟੋਰਾਂ ਨਾਲ ਤਰਪਾਲ ਨਾਲ ਨਹੀਂ ਚੱਕੇ ਢੱਕਦੇ।
ਹੂੰ।
ਹੂੰ।
ਆ ਉਹ ਹੈ ਬਾਲੀ, ਬਾਲੀ
ਅੱਛਾ।
ਅੱਛਾ।
ਕਾ ਵਧਣੀ ਦਾ ਨੰਬਰ ਇਹ ਹੈ।
ਹੂੰ।
ਹੂੰ। ਇਹ ਸਾਪਿਆ ਕੀ ਹੋਇਆ ਸੀ ਬਾਪੂ?
ਸੱਪ
ਸੱਪ।
ਠੀਕ ਹੈ, ਸੱਪ ਵਾਲੇ ਨੇ ਡਾਇਰੀ 'ਚ।
ਆ ਛੋਟੀ ਪੰਜ ਗਰਾਈ ਦਾ, ਸਾਡੇ ਸਾਲੇ ਨਰਮਾ ਚੁਗਣ ਜਾਂਦੇ ਹੁੰਦੇ ਸੀ।
ਹਾਂ। ਹਾਂ।
ਆ ਨਰਮੇ ਦਾ ਬੂਟਾ।
ਅੱਛਾ।
ਆ ਵੀ ਬੱਧਨੀ ਦਾ ਨੰਬਰ ਆ, ਢੋਲੀ
ਹੂੰ।
ਹੂੰ।
ਸਪਰੇਅ ਕਰਦਾ।
ਹੂੰ।
ਅੱਛਾ, ਆਹ ਢੋਲੀ ਛਾਪੀ ਹੋਈ ਹੈ।
ਹਾਂ, ਢੋਲੀ ਛਾਪੀ ਹੈ, ਕਿੰਦਾ
ਹੂੰ।
ਠੀਕ ਹੈ।
ਕਿੰਦਾ ਹੀ ਆ ਨਾ।
ਹਾਂ।
ਆ ਨੰਬਰ ਫੇਰ ਬੱਗਿਆਣਾ ਪਿੰਡ।
ਹੂੰ।
ਇਹ ਬਾਈ ਕੋਈ ਦਾਰੂ ਪੀਂਦਾ, ਆਦਿਗਾ ਪਿਆ, ਬੋਤਲ ਪਈ ਹੈ।
ਇਹ ਬੰਦੇ ਦਾ ਨਾਂ ਨਹੀਂ ਦੱਸਣਾ।
ਆ ਫੇਰ ਢੋਲੀ ਸਪਰੇਅ ਵਾਲੇ ਦੀ।
ਹਾਂ।
ਆ ਵੇ ਆ ਮੇਰਾ ਪੋਤਾ ਇੱਥੇ ਫਿਰਦਾ,
ਹੂੰ।
ਹੂੰ।
ਆ ਇਹਦੀ ਬੋਤਲ ਪਈ ਹੈ,
ਹੂੰ।
ਹੂੰ।
ਆ ਪਊਆ ਪਿਆ ਤੇ ਆ ਕੱਪ ਪਿਆ ਆ ਵੀ ਇੱਥੇ ਆ ਉਹਦਾ ਕੁੱਕੀ ਕੁੱਕੀ ਦਾ ਆ ਨੰਬਰ ਹੀ ਉਸੇ ਦਾ।
ਪੈਗ ਲਾ ਕੇ ਕਰਦਾ।
ਅੱਛਾ। ਹੂੰ।
ਆ ਭਾਈ ਕੇ ਵਾੜੇ ਦਾ ਨੰਬਰ ਮੇਰਾ ਸਾਡੂ ਆ ਸੇਵਕ,
ਹੂੰ।
ਹੂੰ।
ਲੱਕੜ ਦਾ ਕੰਮ ਕਰਦਾ ਈ ਆਰਾ।
ਹੂੰ।
ਆ ਨਿੱਕੇ ਮੇਰੇ ਦਾ ਨੰਬਰ ਹੈ,
ਦੇਖਾ ਨਿੱਕੇ ਮਾਰੇ ਨੂੰ ਦਿਖਾਈ।
ਨਿੱਕਾ ਮੇਰਾ।
ਆ ਦੇ।
ਠੀਕ।
ਮੇਰਾ ਵਾਇਆ ਵਾ ਛੋਟਾ।
ਹੂੰ।
ਇਹ ਬਾਲਾ ਹੀ ਹੋਰ ਬਣਾਇਆ ਪਿਆ।
ਅੱਛਾ।
ਹਾਂ, ਆ ਲੱਖੂ ਦਾ ਹੈ, ਕੈਂਚੀਆਂ ਵਾਲੇ ਦੇ ਦਾ, ਉਹਦੀ ਫੈਂਸ ਨਹੀਂ ਆ,
ਇਹ ਲਾਲ ਪੈਨ ਚ ਕਿਵੇਂ ਆ?
ਹੂੰ।
ਦਸਾਂ ਦਾ ਨੋਟ ਪਿਆ।
ਹੂੰ, ਫਾਈਨੈਂਸ ਕਰਦਾ।
ਅੱਛਾ,
ਫਾਈਨੈਂਸ ਕਰ।
ਹਾਂ ਹਾਂ,
ਫਾਈਨਾਂਸ ਕਰਦਾ।
ਆ ਕਿਹੜਾ ਬੈਠਾ ਬਾਪੂ ਇੱਧਰ?
ਇਹ ਇਹ ਤਾਂ ਮੇਰੀ ਸਾਲੀ ਹੈ, ਲੰਘ ਗਿਆ ਨੰਬਰ ਉਧਰ, ਉਹ ਨਾਗੇ ਸਰਾ
ਹੂੰ।
ਦੋ ਕਿੱਲਾ ਭਰੀ ਖੜਾ।
ਮੱਖਣ ਚੁੱਪ ਕੀਤੀ।
ਹੂੰ।
ਹਾਂ, ਚੁੱਪ ਕੀਤੀ।
ਹਾਂ, ਆਹ ਇੱਕ ਸਾਡਾ ਬੰਦਾ, ਇਹਦੀ ਡੂੜ ਲਾਤੀ ਆ।
ਠੀਕ ਹੈ।
ਕੀ ਨੇ ਗੇ?
ਇਹ ਗੋਪੀ ਆਲੂ ਵਾਲਾ ਆ, ਰਾਸ਼ਨ ਆ, ਬੀ ਆ, ਗੋਲੀ।
ਹਾਂ।
ਠੀਕ ਹੈ।
ਆ ਇੱਕ ਮੇਰਾ ਸਾਲਾ, ਉਹ ਮੱਝਾਂ ਦਾ ਵਪਾਰ ਕਰਦਾ, ਕੁਲਵੰਤ।
ਆ ਮੱਝ ਛਾਪੀ ਹੋਈ ਹੈ।
ਆ ਮੱਝ ਖੜੀ ਹੈ,
ਠੀਕ ਹੈ, ਮੱਖਣ ਸਿੰਘ ਲਿਖਿਆ ਹੋਇਆ ਜੀ।
ਆ ਬਾਹਰ ਲਾਇਆ। ਆ ਵੀ ਪੰਜ ਗਰਾਈ ਦਾ ਨੰਬਰ ਹੈ, ਚਮਕੌਰ
ਹੂੰ।
ਹੂੰ।
ਆ ਵੀ ਲਿਖਿਆ। ਆ ਡਾਕਟਰ ਗਗਨ,
ਹੂੰ।
ਇਹ ਡਾਕਟਰ ਦੀ ਟੂਟੀ ਜੀ ਬਣਾਈ ਹੋਈ ਹੈ।
ਆ ਵੇਖ ਜਿਹੜੀ ਢਿੱਡ ਤੇ ਰੱਖ ਕੇ ਤੇ ਕੰਨ ਚਲਾ ਲੈਂਦੇ ਆ।
ਹਾਂ।
ਵਾਲਾ ਮੇਰਾ ਇੱਕ ਯਾਰ ਆ ਮੋਗੇ, ਆਵੇ
ਹੂੰ।
ਠੀਕ।
ਸਹੇਲੀ
ਅੱਛਾ।
ਇਹਦੀ
ਆਵੇ ਖੜੀ।
ਇਹ ਘਟਨਾ ਪਊ।
ਆ ਮੇਰੇ ਛੋਟੇ ਪੋਤੇ ਦਾ ਨੰਬਰ ਹੈ, ਬਾਹਰ ਆਹੋ ਲਿਖਗਾ,
ਹਾਂ।
ਹੂੰ।
ਤੇ ਆ ਵੱਡੇ ਦਾ।
ਠੀਕ ਹੈ ਜੀ।
ਠੀਕ ਹੈ।
ਹਾਂ
ਉਹ ਨਹੀਂ ਯਾਦ ਰਹਿੰਦੇ ਹੈ ਬਾਪੂ, ਇਹ ਇਹ ਨਿਸ਼ਾਨੀਆਂ ਪੱਕੀਆਂ ਯਾਦ ਨੇ।
ਨਹੀਂ ਯਾਰ, ਪੱਕੀਆਂ ਲਾਹੌਰ। ਮੈਂ ਤੁਹਾਨੂੰ ਐਵੇਂ ਦੱਸੇ ਕਿ ਮੈਂ ਤੁਹਾਨੂੰ- ਜਿਹੜਾ ਤੂੰ ਉਹ ਕਹਿੰਦਾ ਮੈਂ ਤੁਹਾਡੀ ਗੱਲ ਕਲਾ ਦਿੰਦਾ,
ਠੀਕ ਹੈ। ਹਾਂ।
ਹਾਂ।
ਜੇ ਨਾ ਬੰਦਾ ਬੋਲੇ ਤਾਂ ਕਿਉਂ
ਹਾਂ।
ਅੱਛਾ, ਕਈ ਵਾਰੀ ਮੈਂ ਕਿਹਾ ਕੋਈ ਕਹਿੰਦਾ ਵੀਡੀਓ ਬਣਾਉਣ ਦੇ ਮਾਰਿਆ ਨਹੀਂ ਕਰ ਲਿਆ।
ਹਾਂ।
ਨਾ ਮੇਰਾ ਨਾਂ ਭਰੋ।
ਔਖੀ ਡਾਇਰੀ ਆ ਨਾ ਫੋਨ ਨੰਬਰ ਵਾਲੀ, ਮੈਨੂੰ ਤਾਂ ਨਹੀਂ ਲੱਗਦਾ ਪੰਜਾਬ 'ਚ ਕਿਸੇ ਲਵੇ ਪੰਜਾਬ 'ਚ ਕਿਸੇ ਲਵੇ ਹੋਊ ਇਹੀ ਜੀ ਡਾਇਰੀ, ਮੈਨੂੰ ਨਹੀਂ ਲੱਗਦਾ।
ਹਾਂ, ਇੱਕ ਤਾਂ ਸੱਪ ਵਾਲੇ ਨੇ। ਇੱਕ ਇੱਕ ਤਾਂ ਇੱਕ ਤਾਂ ਸੱਪ ਵਾਲੇ ਨੇ।
ਸੱਪ ਵਾਲੇ ਆ ਤੇਰੀ ਡਾਇਰੀ 'ਚ ਹਨਾ।
ਖੜ ਜਾ,
ਸੱਪ ਵਾਲੇ ਨੇਗੇ।
ਹੂੰ।
ਇੱਕ ਡੈਰੀ ਨਹੀਂ ਤਾਂ ਕਿਲੋ ਪਈਆਂ ਘਰੇ।
ਠੀਕ ਹੈ,
ਹੂੰ।
ਆਹ ਦੇਖ ਲਓ, ਆਹ ਤੁਹਾਡਾ ਨੰਬਰ ਪਿਆ,
ਇੱਥੇ ਵੇਖ ਲਓ ਹੈ।
ਹੂੰ।
ਆਹ ਤੁਹਾਡਾ ਪਿਆ, ਤੁਹਾਡਾ ਆਹ ਵੇਖ, ਆਹ ਟੰਗਾਂ ਜੀਆਂ ਵੇ।
ਸਾਡੇ ਵਾਲੇ ਤੇ ਕੀ ਬਣਾਤਾ? ਠੀਕ ਆ, ਸਟੈਂਡ ਸਟੈਂਡ ਲਾਏ ਹੋਏ ਨੇ
ਹਾਂ ਬਣਾ ਦਿਆ।
ਲੈ ਵਾਹ ਤੇਰੇ।
ਓਏ। ਠੀਕ ਆ, ਇਹ ਵੀ ਲੋਟ ਆ ਯਾਰ ਕੰਮ ਹਨਾ, ਜਿਹੜੀ ਚੀਜ਼ ਜਿਵੇਂ ਲੋਟ ਜੇ ਲੱਗਦੀ ਆ ਬਸ।
ਹੂੰ, ਮੈਂ ਕਹਿੰਦਾ ਲੈ ਆ ਰਾਜਾ ਦਾ ਨੰਬਰ ਮਸੱਦ ਨਹੀਂ ਕੜਾਹੇ ਚ ਮਾਰਦੇ ਹੁੰਦੇ ਸੀ
ਹੂੰ।
ਹਾਂ।
ਗੋਂਗੇ ਦਾ। ਆ ਵੇ।
ਹੂੰ।
ਮਸੰਦ ਬਣਾਦਾ ਹੈ।
ਹੂੰ, ਤੂੰ ਹੋਰ ਕੀ ਆਪਾਂ ਹੀ ਕਰਨਾ ਆ ਵੀ ਉਹ ਉਹਦਾ ਸਰਜੇ ਦਾ ਨੰਬਰ ਆ। ਆ ਫੇਰ ਉਹਦਾ।